ਜੇ ਭਗਵੰਤਬਾ ਸਰਕਾਰ ਨੂੰ ਇਹ ਲੱਗਦਾ ਕਿ ਇਸ ਤਰ੍ਹਾਂ ਧੱਕੇਸ਼ਾਹੀ ਕਰਕੇ ਲੋਕਾਂ ਦੀ ਆਵਾਜ਼ ਨੂੰ ਬੰਦ ਕਰਤਾ ਜਾਊਗਾ ਤਾਂ ਉਹ ਇਸ ਗੱਲ ਦਾ ਭੁਲੇਖਾ ਕੱਢ ਦੇਣਾ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਨੇ ਜਿਹੜੇ ਉਹ ਉਹਨੂੰ ਸਾਬਕਾ ਸਖੌਣਗੇ ਜਿਹੜਾ ਮੁੱਖ ਮੰਤਰੀ ਮਜ਼ਦੂਰਾਂ ਨੂੰ ਸਾਬਕਾ ਸਖੌਣ ਦੇ ਰਾਹ ਪਿਆ ਉਹਨਾਂ ਦੇ ਛੋਟੇ-ਛੋਟੇ ਬੱਚੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਜਦੋਂ ਉਹਨਾਂ ਦੇ ਉਹ ਆਗੂ ਹੱਥ ਨਹੀਂ ਲੱਗੇ ਤਾਂ ਇਸ ਤਰ੍ਹਾਂ ਦੀ ਕਰਤੂਤਾਂ ਦੇ ਉੱਤੇ ਜਿਹੜੀ ਇਹ ਭਗਵੰਤ ਮਾਨ ਸਰਕਾਰ ਉਤਰੀ ਹੋਈ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਵਾਉਣ ਤੇ ਉਸੇ ਮੁਤਾਬਕ ਜੋ ਜੀਂਦ ਰਿਆਸਤ ਦੇ ਰਾਜੇ ਦੀ 927 ਏਕੜ ਜ਼ਮੀਨ ਜੋ ਸੰਗਰੂਰ ਦੇ ਨੇੜੇ ਪਈ ਆ ਜਿਹੜੀ ਬੇਚਰਾਗ ਪਿੰਡ ਦੇ ਨਾਮ ਹੇਠ ਪਈ ਸੀ ਉਸ ਜ਼ਮੀਨ ਨੂੰ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡਣ ਦੇ ਲਈ ਤੇ ਉਸ ਜ਼ਮੀਨ ਦੇ ਵਿੱਚ ਬੇਗੰਪੁਰਾ ਬਸਾਉਣ ਦੇ ਲਈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਜੋ ਐਲਾਨ ਕੀਤਾ ਗਿਆ ਸੀ ਉਸ ਨੂੰ ਰੋਕਣ ਦੇ ਲਈ ਭਵੰਤਮਾਨ ਸਰਕਾਰ ਵੱਲੋਂ ਮਜ਼ਦੂਰਾਂ ਦੇ ਉੱਪਰ ਜਿਹੜਾ ਉਹ ਅਨਾਜ ਜ਼ਬਰਾ ਹਟਾਇਆ ਗਿਆ ਜਿਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਾਰਕੁਨ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਦੇ ਵਿੱਚ ਔਰਤਾਂ ਬੱਚੇ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਗਿਆ ਔਰ ਔਰਤਾਂ ਦੀ ਖਿੱਚ ਟੂ ਕੀਤੀ ਗਈ ਤੇ ਕਈ ਥਾਵਾਂ ਦੇ ਉੱਤੇ ਜਿਹੜਾ ਉਹ ਲਾਠੀ ਜਰਜ ਵੀ ਹੋਇਆ ਇਹ ਭਵੰਤਮਾਨ ਸਰਕਾਰ ਦਾ ਉਹ ਚਿਹਰਾ ਜਿਹੜਾ ਲੋਕਾਂ ਦੇ ਸਾਹਮਣੇ ਨੰਗਾ ਹੋਇਆ ਜਿਹੜਾ ਬੋਟਾਂ ਲੈਣ ਮੌਕੇ ਕਮੀਆਂ ਦੇ ਵਿੜੇ ਦੀ ਗੱਲ ਕਰਦਾ ਸੀ ਸੰਸਦra ਮਦਾਸੀ ਦੀ ਉਹਨਾਂ ਗੀਤਾਂ ਦੀ ਗੱਲ ਕਰਦਾ ਸੀ ਪਰ ਅੱਜ ਉਹਨਾਂ ਕਮੀਆਂ ਦੇ ਵਿੜੇ ਦੇ ਉੱਪਰ ਪੁਲਿਸ ਚੜ੍ਹ ਕੇ ਉਹਨਾਂ ਦੇ ਘਰਾਂ ਦੇ ਉੱਪਰ ਛਾਪੇਮਾਰੀ ਕਰਕੇ ਉਹਨੇ ਇਸ ਗੱਲ ਨੂੰ ਸਾਬਤ ਕਰਤਾ ਕਿ ਉਹ ਜੀਂਦ ਰਿਆਸਤ ਦੇ ਰਾਜੇ ਦੀ ਗੋਦ ਦੇ ਵਿੱਚ ਬੈਠਾ ਨਾ ਕਿ ਕਮੀਆਂ ਦੇ ਵਿੜੇ ਦੇ ਵਿੱਚ ਨਾ ਕਿ ਉਹ ਇੱਥੋਂ ਦੇ ਦਲਤ ਭਾਈਚਾਰੇ ਦੇ ਗਰੀਬ ਲੋਕਾਂ ਦੇ ਹੱਕ ਦੇ ਵਿੱਚ ਆ ਮਜ਼ਦੂਰਾਂ ਦੇ ਹੱਕ ਦੇ ਵਿੱਚ ਆ ਔਰ ਜੇ ਭਵੰਤਮਨ ਸਰਕਾਰ ਨੂੰ ਇਹ ਲੱਗਦਾ ਕਿ ਇਸ ਤਰ੍ਹਾਂ ਧੱਕੇਸ਼ਾਹੀ ਕਰਕੇ ਲੋਕਾਂ ਦੀ ਆਵਾਜ਼ ਨੂੰ ਬੰਦ ਕਰ ਦਿੱਤਾ ਜਾਊਗਾ ਤਾਂ ਉਹ ਇਸ ਗੱਲ ਦਾ ਭੁਲੇਖਾ ਕੱਢ ਦੇਣਾ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਨੇ ਜਿਹੜੇ ਉਹ ਉਹਨੂੰ ਸਾਬਕ ਸਿਖਾਉਣਗੇ ਜਿਹੜਾ ਮੁੱਖ ਮੰਤਰੀ ਮਜ਼ਦੂਰਾਂ ਨੂੰ ਸਾਬਕ ਸਿਖਾਉਣ ਦੇ ਰਾਹ ਪਿਆ ਇਹ ਸਮਾਂ ਤੈਅ ਕਰੂਗਾ ਇਸ ਗ੍ਰਿਫਤਾਰੀਆਂ ਦੇ ਦੌਰਾਨ ਸਾਡੇ ਜਨਰਲ ਕਮੇਟੀ ਦੇ ਮੀਤ ਪ੍ਰਧਾਨ ਤੇ ਜਨਰਲ ਸਕੱਤਰ ਉਹਨਾਂ ਦੇ ਛੋਟੇ-ਛੋਟੇ ਬੱਚੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਜਦੋਂ ਉਹਨਾਂ ਦੇ ਉਹ ਆਗੂ ਹੱਥ ਨਹੀਂ ਲੱਗੇ ਤਾਂ ਇਸ ਤਰ੍ਹਾਂ ਦੀ ਕਰਤੂਤਾਂ ਦੇ ਉੱਤੇ ਜਿਹੜੀ ਇਹ ਭਗਵੰਤ ਮਾਨ ਸਰਕਾਰ ਉਤਰੀ ਹੋਈ ਆ ਔਰ ਅਸੀਂ ਕੋਈ ਗੈਰ ਕਾਨੂੰਨੀ ਮੰਗ ਨਹੀਂ ਕਰ ਰਹੇ ਇਹਦੇ ਲਈ ਇਹਨਾਂ ਦਾ ਪ੍ਰਸ਼ਾਸਨ ਪਹਿਲਾਂ ਵੀ ਮੀਟਿੰਗਾਂ ਦੇ ਵਿੱਚ ਮੰਨਿਆ ਕਿ 7.5 ਇਕੜ ਤੋਂ ਉੱਪਰਲੀ ਜ਼ਮੀਨ ਹੈ ਜਿਹੜੀ ਉਹ ਉਸ ਲੈਂਡ ਸੀਲਿੰਗ ਐਕਟ ਦੇ ਮਤਾਬਕ ਹੁਣ ਤੱਕ ਵੰਡੀ ਜਾਣੀ ਚਾਹੀਦੀ ਸੀ ਪਰ ਅੱਜ ਵੀ ਜੇ ਉਹਨਾਂ ਜ਼ਮੀਨਾਂ ਦੇ ਉੱਪਰ ਰਾਜਿਆਂ ਮਹਾਰਾਜਿਆਂ ਦਾ ਕਬਜ਼ਾ ਵੱਡੇ ਤਨਾਟ ਚੌਧਰੀਆਂ ਦਾ ਕਬਜ਼ਾ ਤਾਂ ਉਹਨੂੰ ਛਡਾਉਣ ਦੀ ਲੜਾਈ ਤੇ ਬੇਜ਼ਮੀਨੇ ਲੋਕਾਂ 'ਚ ਲੜਾ ਜ਼ਮੀਨ ਵਡਾਉਣ ਦੀ ਲੜਾਈ ਅਸੀਂ ਇਹ ਜਿਹੜੀ ਉਹ ਜਾਰੀ ਰੱਖਾਂਗੇ ਔਰ ਇਹ ਗ੍ਰਿਫਤਾਰੀਆਂ ਇਸ ਬੇਗੰਪੁਰੇ ਦੇ ਮਿਸ਼ਨ ਨੂੰ ਰੋਕ ਨਹੀਂ ਸਕਦੀਆਂ ਇਹਦੇ ਲਈ ਅਸੀਂ ਜਿਹੜਾ ਲਗਾਤਾਰ ਉਸ ਸੰਘਰਸ਼ ਨੂੰ ਜਾਰੀ ਰੱਖਾਂਗੇ ਔਰ ਜਿਹੜੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹ ਮੈਂ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੇ ਬੰਦੇ ਜੇਲ੍ਹਾਂ ਦੇ ਵਿੱਚ ਨੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਏ ਉਹਨਾਂ ਦੀ ਜੋ ਵੀ ਮਦਦ ਦੀ ਲੋੜ ਆ ਉਸ ਮਦਦ ਦਾ ਪ੍ਰਬੰਧ ਕਰੀਏ ਤੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਜਿਹੜੇ ਕੱਪੜੇ ਲੀਡੇ ਦੀ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਆ ਉਹਦਾ ਪ੍ਰਬੰਧ ਕਰੀਏ ਤਾਂ ਜੋ ਇਸ ਮਿਸ਼ਨ ਨੂੰ ਜਿਹੜਾ ਉਹ ਅੱਗੇ ਵਧਾਇਆ ਜਾ ਸਕੇ ਔਰ ਇਸ ਬੇਗੰਪੁਰੇ ਨੂੰ ਅਸੀਂ ਹਰ ਹਾਲ ਬਸਾਵਾਂਗੇ ਔਰ ਇਹ ਜ਼ਮੀਨ ਭਾਵੇਂ ਅੱਜ ਨਾਕੇ ਲਾ ਕੇ ਇਹਨਾਂ ਨੇ ਰੋਕ ਲਿਆ ਲੋਕਾਂ ਨੂੰ ਪਰ ਇਹ ਜ਼ਮੀਨ ਇੱਥੋਂ ਦੇ ਕਿਰਤੀ ਲੋਕਾਂ ਦੀ ਆ ਉਹਨਾਂ ਬੇਜ਼ਮੀਨਿਆਂ ਦੀ ਆ ਉਹਨਾਂ ਦਾ ਹੀ ਹੱਕ ਆ ਤੇ ਹਰ ਹਾਲ ਉਹਨਾਂ ਦੇ ਵਿੱਚ ਵੰਡੀ ਜਾਊਗੀ ਇਹੇ ਰੋਕਾ ਬਹੁਤਾ ਜਿਹੜਾ ਇਸ ਮਿਸ਼ਨ ਨੂੰ ਰੋਕ ਨਹੀਂ ਸਕਦੀਆਂ ਔਰ ਅਸੀਂ ਜਲਦੀ ਹੀ ਆਪਣੀ ਮੀਟਿੰਗ ਕਰਕੇ ਜਿਹੜਾ ਉਹ ਅਗਲਾ ਐਕਸ਼ਨ ਆ ਉਹਦਾ ਐਲਾਨ ਕਰਾਂਗੇ ਔਰ ਜਦੋਂ ਤੱਕ ਇਹ ਜ਼ਮੀਨ ਬੇਜ਼ਮੀਨੇ ਲੋਕਾਂ 'ਚ ਨਹੀਂ ਵੰਡੀ ਜਾਂਦੀ ਤੇ ਜ਼ਮੀਨ ਹੱਦਬੰਦੀ ਕਾਨੂੰਨ ਆ ਜਿਹੜਾ 17.5 ਏਕੜ ਤੋਂ ਉੱਪਰਲੀ ਜ਼ਮੀਨ ਵੰਡਣ ਦਾ ਉਸ ਨੂੰ ਲਾਗੂ ਨਹੀਂ ਕਰਵਾਇਆ ਜਾਂਦਾ ਉਦੋਂ ਤੱਕ ਇਹ ਸੰਘਰਸ਼ਾ ਜਿਹੜਾ ਉਹ ਜਾਰੀ ਰਹੂਗਾ ਅਸੀਂ ਭਵੰਤਮਾਨ ਸਰਕਾਰ ਨੂੰ ਇਹ ਸਵਾਲ ਕਰਨਾ ਚਾਹੁੰਦੇ ਆ ਕਿ ਜਦੋਂ ਸਾਡਾ ਸੰਘਰਸ਼ਾ ਜਿਹੜਾ ਉਹ ਸ਼ਾਂਤਮਈ ਆ ਤੇ ਕਾਨੂੰਨੀ ਧਾਇਰੇ ਦੇ ਵਿੱਚ ਆ ਅਸੀਂ ਉਸ ਕਾਨੂੰਨ ਨੂੰ ਲਾਗੂ ਕਰਨ ਦੀ ਜਿਹੜੀ ਮੰਗ ਕਰ ਰਹੇ ਹਾਂ ਤਾਂ ਫਿਰ ਉਹਨਾਂ ਨੂੰ ਇਸ ਗੱਲ ਦੀ ਕੀ ਤਕਲੀਫਾ ਕਿ ਉਹ ਇਸ ਮਾਮਲੇ ਦਾ ਹੱਲ ਨਹੀਂ ਕਰਨਾ ਚਾਹੁੰਦੇ ਅਸਲ ਦੇ ਵਿੱਚ ਜੇ ਉਹ ਇਸ ਮਾਮਲੇ ਦਾ ਹੱਲ ਕਰਨਾ ਚਾਹੁੰਦੇ ਨੇ ਤਾਂ ਇਹ ਮਾਮਲਾ ਬੈਠ ਕੇ ਗੱਲਬਾਤ ਰਾਹੀਂ ਵੀ ਮੀਟਿੰਗ ਰਾਹੀਂ ਵੀ ਹੱਲ ਹੋ ਸਕਦਾ ਪਰ ਜਿਨ੍ਹਾਂ ਆਗੂਆਂ ਨੂੰ ਅਸੀਂ ਗੱਲਬਾਤ ਦੇ ਲਈ ਭੇਜਿਆ ਭੂਤਕਮਨ ਸਰਕਾਰ ਨੇ ਪਹਿਲਾਂ ਕਿਸਾਨਾਂ ਦੇ ਨਾਲ ਇਹ ਕੀਤਾ ਕਿ ਗੱਲਬਾਤ ਕਰਨ ਗਿਆ ਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਹੁਣ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਜਿਹੜੇ ਭੇਜੇ ਗਏ ਨੁਮਾਇंदे ਸੀ ਉਨ੍ਹਾਂ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਤਾਂ ਇਹੋ ਜੀ ਸਥਿਤੀ ਦੇ ਵਿੱਚ ਕੋਈ ਵਿਸ਼ਵਾਸਯੋਗਤਾ ਨਹੀਂ ਰਹਿੰਦੀ ਤੇ ਇਹਦੇ ਲਈ ਇਹ ਜਿਹੜਾ ਵਿਸ਼ਵਾਸ ਬਣਾਉਣਾ ਜ਼ਰੂਰੀ ਆ ਤਾਂ ਕਿ ਇਸ ਮਾਮਲੇ ਦਾ ਠੋਸ ਹੱਲ ਕੱਢਿਆ ਜਾ ਸਕੇ ਔਰ ਇੱਕ ਆਕਰ ਦੇ ਵਿੱਚ ਇਹ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਕਿ ਸੜਕਾਂ ਜਾਮ ਕਰਨ ਦਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਕਿਸੇ ਵੀ ਸਿੰਗਲ ਸੜਕ ਦੇ ਉੱਪਰ ਜਿਹੜਾ ਕਿਸੇ ਤਰ੍ਹਾਂ ਦਾ ਪ੍ਰੋਟੈਸਟ ਨਹੀਂ ਕੀਤਾ ਗਿਆ ਬਲਕਿ ਜਿਹੜੇ ਰੇਤੇ ਦੇ ਟਿਪਰ ਭਰ ਕੇ ਆਪਦੇ ਬੈਰੀਗੇਟ ਲਾ ਕੇ ਜਿਹੜੇ ਵੱਡੇ ਰੋਲ ਨੇ ਆਮ ਜਿਹੜੇ ਲੋਕਾਂ ਨੂੰ ਉਹ ਲਾ ਕੇ ਆਵਾਜਾਈ ਬੰਦ ਕਰਕੇ ਜਿਹੜਾ ਉਹ ਪਰੇਸ਼ਾਨ ਕੀਤਾ ਗਿਆ ਉਹ ਉਹਨਾਂ ਲੋਕਾਂ ਨੂੰ ਪਰੇਸ਼ਾਨ ਕਰਨ ਦੀ بجائے ਜਿਹੜਾ ਗੱਲਬਾਤ ਰਾਹੀਂ ਇਸ ਮਾਮਲੇ ਦਾ ਹੱਲ ਕੱਢਣ بجائے ਇਸ ਦੇ ਕਿ ਰਾਹੀਰਾਂ ਨੂੰ ਪਰੇਸ਼ਾਨ ਕੀਤਾ ਜਾਵੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਹ ਰੋਡ ਬਲੌਕ ਕਰਨ ਦੀ ਤੇ ਇਹਨਾਂ ਗ੍ਰਿਫਤਾਰੀਆਂ ਦੀ ਸਖ਼ਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਆ ਔਰ ਅਸੀਂ ਇਹੀ ਕਹਨੇ ਆ ਕਿ ਜਦੋਂ ਤੱਕ ਇਸ ਮਾਮਲੇ ਦਾ ਹੱਲ ਨਹੀਂ ਹੁੰਦਾ ਉਹਦੇ ਲਈ ਤੁਸੀਂ ਜਿਹੜਾ ਵੀ ਰਾਹ ਤਿਆਰ ਕਰੋਗੇ ਅਸੀਂ ਉਹਦੇ ਲਈ ਤਿਆਰ